ਗੰਗਾ ਕੇ ਸੰਗ ਸਲਿਤਾ ਬਿਗਰੀ, ਸੋ ਸਲਿਤਾ ਗੰਗਾ ਹੋਇ ਨਿਬਰੀ।
ਗੱਲ ਆਉਣੀ ਹੈ ਹੁਣ ਇਹ ਜਿਹੜਾ ਜੀਵ ਆਤਮਾ ਇਹ ਕੀ ਹੈ, ਸਮਾਉਂਦੀ ਕਿਵੇਂ ਹੈ, ਜਿਹੜੇ ਅਵਤਾਰ ਹੁੰਦੇ ਨੇ ਇੱਥੇ ਆ ਭਗਤ ਹੁੰਦੇ ਨੇ, ਉਹ ਕੀ ਹੁੰਦੇ ਨੇ, ਕੀ ਬਣ ਜਾਂਦੇ ਨੇ, ਕਿਹੜੇ ਦ੍ਰਿਸ਼ਟੀਕੋਣ ਤੋਂ ਅਸੀਂ ਉਹਨਾਂ ਨੂੰ ਦੇਖਣਾ। ਇਹ ਜੇ ਅਸੀਂ ਸ਼ਬਦ ਸਮਝ ਲੈਂਦੇ, ਨਾਨਕ ਨੂੰ ਗੁਰੂ ਨਹੀਂ ਸੀ ਕਹਿੰਦੇ ਕਦੇ ਵੀ, ਕਦੇ ਨਹੀਂ ਸੀ ਕਹਿੰਦੇ ਨਾਨਕ। ਇਹ ਸ਼ਬਦ ਜਿਹੜਾ ਸੀ ਇਸੇ ਕਰਕੇ ਸੀ ਕਿ ਭਗਤਾਂ ਨੂੰ ਬਾਅਦ ਦੇ ਵਿੱਚ ਕਿਹੜੇ ਦ੍ਰਿਸ਼ਟੀਕੋਣ ਤੋਂ ਅਸੀਂ ਦੇਖਣਾ। ਬਹੁਤ ਇੰਪੋਰਟੈਂਟ ਸ਼ਬਦ ਸੀ ਇਹ, ਪਰ ਧਿਆਨ ਨਹੀਂ ਦਿੱਤਾ ਕਿਸੇ ਨੇ। ਕਿਉਂ ਇਹ ਸ਼ਬਦ ਲਿਖਿਆ ਗਿਆ ਸੀ, ਬੈਕਗ੍ਰਾਉਂਡ ਕੀ ਸੀ, ਪਿੱਛੇ ਗਲਤੀਆਂ ਕੀ ਹੋਈਆਂ ਸੀ ਹਿੰਦੂ ਮਤ ਤੋਂ, ਉਹ ਗਲਤੀਆਂ ਅਸੀਂ ਨਾ ਕਰਤੀਏ, ਇਹ ਤਾਂ ਲਿਖਿਆ ਹੋਇਆ ਸੀ। ਜਿਵੇਂ ਗੰਗਾ, ਇੱਕ ਛੋਟਾ ਜਿਹਾ ਨਾਲਾ ਆਇਆ, ਗੰਗਾ 'ਚ ਪੈ ਗਿਆ। ਜਦੋਂ ਨਾਲਾ ਆ ਰਿਹਾ ਜਿੰਨਾ 'ਚ ਗੰਗਾ 'ਚ ਪਿਆ ਨਹੀਂ, ਉਹਦਾ ਨਾਮ ਵੱਖਰਾ ਹੈ। ਛੋਟੀਆਂ ਛੋਟੀਆਂ ਨਦੀਆਂ ਨੇ, ਉਹਨਾਂ ਦੇ ਨਾਮ ਵੱਖਰੇ ਵੱਖਰੇ ਨੇ। ਜਦੋਂ ਗੰਗਾ ਦੀ ਧਾਰ 'ਚ ਆ ਜਾਂਦੀਆਂ ਨੇ, ਪੈ ਜਾਂਦੀਆਂ ਨੇ, ਫਿਰ ਉਹਦਾ ਨਾਮ ਉਹਦਾ ਖਤਮ ਹੋ ਜਾਂਦਾ, ਛੋਟੇ ਨਾਲੇ ਦਾ ਨਾਮ ਖਤਮ ਹੋ ਜਾਂਦਾ, ਗਾਂਹ ਗੰਗਾ ਦਾ ਨਾਮ ਚੱਲਦਾ। ਇਵੇਂ ਭਗਤ ਜਦੋਂ ਲੀਨ ਹੋ ਜਾਂਦਾ ਸ਼ਬਦ ਗੁਰੂ 'ਚ, ਫਿਰ ਭਗਤ ਦਾ ਨਾਮ ਖਤਮ ਹੋ ਜਾਂਦਾ, ਉਹਨੂੰ ਭੁੱਲ ਜਾਣਾ ਚਾਹੀਦਾ, ਸਰੀਰ ਕਰਕੇ ਵੀ, ਆਤਮਾ ਕਰਕੇ ਵੀ, ਆਤਮਾ ਕਰਕੇ ਵੀ, ਸਰੀਰ ਕਰਕੇ ਵੀ, ਉਹਨੂੰ ਭੁੱਲ ਜਾਣਾ ਚਾਹੀਦਾ। ਯਾਦ ਕੀ ਰੱਖਣਾ ਚਾਹੀਦਾ? ਯਾਦ ਰੱਖਣਾ ਚਾਹੀਦਾ ਉਹਦਾ ਉਪਦੇਸ਼। ਯਾਦ ਕੀ ਰੱਖਣਾ ਚਾਹੀਦਾ ਉਹਦਾ? ਜੋ ਸਾਨੂੰ ਕਹਿ ਕਰਨ ਨੂੰ ਉਹ ਯਾਦ ਰੱਖੋ, ਉਹਨੂੰ ਭੁੱਲ ਜਾਓ। ਕਹਿਣ ਵਾਲੇ ਨੂੰ ਭੁੱਲ ਜਾਓ, ਜੋ ਕਿਹਾ ਉਹਨੂੰ ਯਾਦ ਰੱਖੋ। ਇਹ ਨਹੀਂ ਅਸੀਂ ਕੀਤਾ, ਜਿਹੜਾ ਕਿਹਾ ਉਹਨੂੰ ਭੁੱਲ ਗਏ, ਕਹਿਣ ਵਾਲੇ ਨੂੰ ਫੜੀ ਬੈਠੇ। ਇਹ ਗਲਤੀ ਪਹਿਲਾਂ ਕਰਦੇ ਆਏ, ਇਹੀ ਅਸੀਂ ਕਰ ਲਈ। ਹੋਰ ਉਹਨਾਂ ਨੇ ਸਾਫ਼ ਲਿਖਿਆ ਕਿ ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਤਾਵੋ। ਤੁਸੀਂ ਗੁਰ ਕੀ ਕਰਨੀ ਮਗਰ ਕਿਉਂ ਭੱਜੇ ਫਿਰਦੇ ਹੋ? ਗੁਰ ਕੀ ਕਰਨੀ ਇਤਿਹਾਸ ਹੈ, ਸਾਰਾ ਇਤਿਹਾਸ। ਉਹ ਜਿਹੜੀ ਕਰਨੀ ਇਤਿਹਾਸ ਹੈ, ਤੁਸੀਂ ਉਹਦੇ ਕੀ ਲੈਣਾ ਤੁਸੀਂ ਇਤਿਹਾਸ ਤੇ ਉਹਦੇ ਤੇ? ਜੋ ਤੁਹਾਨੂੰ ਕਿਹਾ ਕਰਨ ਨੂੰ ਉਹ ਕਰੋ। ਜੋ ਸਕੂਲ 'ਚ ਸਬਕ ਦਿੱਤਾ ਉਹਨੂੰ ਯਾਦ ਰੱਖਣਾ। ਸਕੂਲ ਕਿਵੇਂ ਬਣਿਆ, ਇੰਤਜ਼ਾਮ ਕੌਣ ਕਰਦਾ, ਕੀ ਟੀਚਰ ਦਾ, ਬਾਕੀ ਪ੍ਰਾਈਵੇਟ ਜ਼ਿੰਦਗੀ ਟੀਚਰ ਦੀ ਕਹੀ ਜੀ, ਅਸੀਂ ਉਹਦੀ ਪ੍ਰਾਈਵੇਟ ਲਾਈਫ ਤੇ ਲੈਣਾ ਕੀ ਹੈ।